ਜੀ, welcome to my new vlog. ਹਾਂਜੀ, ਤੁਹਾਡਾ ਮੇਰੀ ਨਵੀਂ ਵੀਡੀਓ ਸਵਾਗਤ ਹੈ ਜੀ। I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਖੁਸ਼ਹਾਲ ਹੋਵੋਗੇ। ਹਾਂਜੀ ਫਰੈਂਡਸ, ਆਪਾਂ ਤੁਹਾਡੇ ਵਾਸਤੇ ਇੱਕ ਹੋਰ ਨਵੀਂ ਵੀਡੀਓ ਲੈ ਕੇ ਆਏ ਹਾਂ, ਕੁੜਤੀ ਦੀ ਕਟਿੰਗ ਲੈ ਕੇ ਆਏ ਹਾਂ। ਕੁੜਤੀ ਦੀ ਲੰਬਾਈ ਹੈਗੀ ਜੀ 42 ਇੰਚ ਤੇ ਇਹਦੇ ਵਿੱਚ ਵਰਕ ਕੀਤਾ ਹੋਇਆ ਆਪਾਂ ਰੱਖਿਆ ਜੀ 43 ਇੰਚ, 1 ਇੰਚ ਵੱਧ ਰੱਖਿਆ ਇਹ। ਤੇ ਜਿਹੜੀ ਇਹਨਾਂ ਦੀ ਹਿੱਪ ਹੈਗੀ ਹੈ ਜੀ 21 ਇੰਚ ਹੈ। ਤੇ ਹਾਂਜੀ, ਇਹਨੇ ਛਾਤੀ ਹੈਗੀ 20.5 ਤੇ ਕਮਰ ਹੈਗੀ 17 ਇੰਚ ਤੇ ਹਿੱਪ ਹੈਗੀ ਜੀ 21 ਇੰਚ। ਠੀਕ ਹੈ ਜੀ। ਥੋੜੇ ਥੋੜੇ ਮੇਚੇ ਨਾਲ ਸਾਰੀਆਂ ਕੁੜਤੀਆਂ ਦੀ ਕਟਿੰਗ ਦਾ ਫਰਕ ਪੈ ਜਾਂਦਾ ਜੀ। ਇਸ ਮੇਚੇ ਦੀ ਆਪਾਂ ਅੱਜ ਕੁੜਤੀ ਕਟਿੰਗ ਕਰਦੇ ਹਾਂ। ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗਦੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਮੇਰੀ ਵੀਡੀਓ ਕਿਸ ਤਰੀਕੇ ਨਾਲ ਲੱਗਦੀ ਹੈ। ਤੇ ਹਾਂਜੀ ਫਰੈਂਡਸ, ਸਭ ਤੋਂ ਪਹਿਲਾਂ ਆਪਾਂ ਰੱਖਾਂਗੇ ਜੀ ਤੀਰਾ। ਤੀਰਾ ਇਹਨਾਂ ਦਾ ਹੈਗਾ ਜੀ 12 ਇੰਚ ਤਿਆਰ ਹੈ। ਠੀਕ ਹੈ ਜੀ, ਤੀਰਾ ਇਹਨਾਂ ਦਾ 12 ਇੰਚ ਤਿਆਰ ਹੈ ਤੇ ਆਪਾਂ ਰੱਖਦੇ ਹਾਂ ਜੀ ਇਹ 13 ਇੰਚ, 1 ਇੰਚ ਵੱਧ ਰੱਖਿਆ ਜੀ ਤੇ 13 ਦਾ ਹਾਫ ਹੈਗਾ ਜੀ 6.5। 6.5 ਤੇ ਨਿਸ਼ਾਨ ਲਾਤਾ ਜੀ ਆਪਾਂ ਤੀਰੇ ਦਾ ਤੇ ਮੋਢਾ ਇਹਨਾਂ ਦਾ ਰੱਖਾਂਗੇ ਜੀ ਆਪਾਂ 7 ਇੰਚ। ਮੋਢਾ ਆਪਾਂ ਰੱਖਿਆ ਜੀ ਇਹਨਾਂ ਦਾ 7 ਇੰਚ ਤੇ ਆਹ ਹੋ ਗਿਆ ਜੀ ਮੋਢੇ ਦਾ ਨਿਸ਼ਾਨ ਤੇ ਫਿਟਿੰਗ ਦਾ ਨਿਸ਼ਾਨ ਇੱਥੇ ਜੀ ਆਪਣਾ। ਠੀਕ ਹੈ ਜੀ। ਇਸ ਨਿਸ਼ਾਨ ਤੇ ਆਪਾਂ ਫਿਟਿੰਗ ਲਾਉਣੀ ਹੈ ਜੀ ਤੇ ਇਸ ਨਿਸ਼ਾਨ ਤੇ ਹੀ ਮੋਢੇ ਦੀ ਕਟਾਈ ਦੇ ਨਿਸ਼ਾਨ ਲਾਉਣੇ ਆਪਾਂ। ਫਿਟਿੰਗ ਹੈਗੀ ਹੈ ਜਿਵੇਂ 20.5 ਤੇ ਆਪਾਂ ਰੱਖਾਂਗੇ ਜੀ 21 ਇੰਚ, ਅੱਧਾ ਇੰਚ ਵੱਧ ਰੱਖਿਆ, ਪਲੇਟਸ ਪਾਉਣੀ ਆਪਾਂ। ਪਹਿਲਾਂ ਬਣਾਵਾਂ ਜੀ ਗੁਲਾਈ ਆਪਾਂ ਇਸ ਤਰੀਕੇ ਨਾਲ।
ਫਰੰਟ ਮੋਢੇ ਦੀ ਗੁਲਾਈ 1 ਇੰਚ ਤੇ ਬੈਕ ਮੋਢੇ ਦੀ ਗੁਲਾਈ ਆਪਾਂ 2 ਇੰਚ ਕੀਤੀ ਹੈ।
ਹਾਂਜੀ ਫਰੈਂਡ, ਜੇ ਤੁਹਾਡਾ ਗਲਾ ਡੀਪ ਹੈ ਜੀ, ਤੁਸੀਂ ਇਹ ਗੁਲਾਈ 1.5 ਇੰਚ ਦੀ ਵੀ ਕਰ ਸਕਦੇ ਆ ਤੇ ਨਾਰਮਲੀ ਇਹ ਗੁਲਾਈ 2 ਇੰਚ ਦੀ ਹੈ। ਫਰੰਟ ਮੋਢੇ ਦੀ ਗੁਲਾਈ ਦੇ ਨਿਸ਼ਾਨ ਲਾਵਾਂਗੇ, ਅੰਦਰਲੇ ਪਾਸੇ ਲਵਾਂਗੇ ਜੀ 7 ਇੰਚ ਦਾ ਹਾਫ 3.5 ਤੇ ਅੱਧਾ ਇੰਚ ਦਾ ਨਿਸ਼ਾਨ ਲਾਵਾਂਗੇ ਅੰਦਰਲੇ ਪਾਸੇ ਤੇ ਇਹਦੀ ਵੀ ਆਪਾਂ ਗੁਲਾਈ ਬਣਾਵਾਂਗੇ ਜੀ। ਇਹਦੀ ਵੀ ਗੁਲਾਈ ਬਣ ਗਈ ਜੀ। ਇਸ ਤੋਂ ਬਾਅਦ ਆ ਗਏ ਤੀਰੇ ਦਾ ਨਿਸ਼ਾਨ। ਤੁਸੀਂ ਹਰੇਕ ਕੁੜਤੀ ਦੇ ਤੀਰੇ ਦਾ ਨਿਸ਼ਾਨ ਜ਼ਰੂਰ ਲਾਉਣਾ, ਤੀਰੇ ਦੀ ਕਟਿੰਗ ਜ਼ਰੂਰ ਪਾਉਣੀ ਹੈ ਜੀ। ਅੱਧਾ ਇੰਚ ਦਾ ਆਪਾਂ ਨਿਸ਼ਾਨ ਲਾਵਾਂਗੇ। ਇਹ ਨਿਸ਼ਾਨ ਆਪਾਂ ਤਾਂ ਲਾਉਣੇ ਆ ਕਿਉਂਕਿ ਆਪਣਾ ਫਰੰਟ ਵਾਲਾ ਗਲਾ ਬੈਕ ਨੂੰ ਨਾ ਚਲਾ ਜਾਵੇ। ਇਸ ਤੋਂ ਬਾਅਦ ਆਪਾਂ ਲਾਵਾਂਗੇ ਜੀ 14 ਇੰਚ ਤੇ ਕਮਰ ਦਾ ਨਿਸ਼ਾਨ। ਠੀਕ ਆ ਜੀ, ਇੱਥੇ ਹੋ ਗਿਆ ਇਹਨਾਂ ਦਾ ਕਮਰ ਦਾ ਨਿਸ਼ਾਨ 14 ਇੰਚ ਤੇ। ਤੇ ਕਮਰ ਹੈਗੀ ਹੈ ਜੀ 17 ਇੰਚ ਤਿਆਰ ਹੈ, ਆਪਾਂ ਰੱਖਾਂਗੇ 18 ਇੰਚ ਜੀ। 1 ਇੰਚ ਵੱਧ ਰੱਖਾਂਗੇ ਕਿਉਂਕਿ ਪਲੇਟਾਂ ਪਾਉਣੀਆਂ, 1 ਇੰਚ ਕੱਪੜਾ ਆਪਣਾ ਪਲੇਟ ਦੇ ਵਿੱਚ ਆ ਜਾਊਗਾ। ਤੇ ਇਸ ਤੋਂ ਬਾਅਦ ਉਹਨਾਂ ਦੀ ਲਾਵਾਂਗੇ ਜੀ ਬੱਖੀ ਵਾਲੀ ਸਿਲਾਈ ਦੀ ਲੰਬਾਈ। ਠੀਕ ਹੈ, ਜਿਹੜੀ ਫਿਟਿੰਗ ਵਾਲੀ ਸਿਲਾਈ ਦੀ ਲੰਬਾਈ ਹੈਗੀ ਜਿਹਨਾਂ ਦੀ 14 ਇੰਚ ਤਿਆਰ ਹੈ, ਆਪਾਂ ਰੱਖਣੀ ਹੈ ਜੀ 15 ਇੰਚ। 1 ਇੰਚ ਆਪਾਂ ਵੱਧ ਰੱਖਦੇ ਹਾਂ ਜੀ, ਅੱਧਾ ਇੰਚ ਇੱਥੇ ਪਲੇਟ ਚ ਆਊਗਾ ਜੀ, ਅੱਧਾ ਇੰਚ ਇੱਥੇ ਮੋਢੇ ਵਾਲੀ ਸਿਲਾਈ ਆ ਜਾਊਗੀ। ਇਹ ਹੋ ਗਿਆ ਜੀ ਹਿੱਪ ਵਾਲਾ ਨਿਸ਼ਾਨ ਉਹਨਾਂ ਦਾ।
ਠੀਕ ਹੈ ਜੀ। ਤੇ ਹਿੱਪ ਹੈਗੀ ਉਹਨਾਂ ਦੀ 21 ਇੰਚ ਤਿਆਰ, 21 ਦਾ ਹਾਫ ਹੋ ਗਿਆ ਜੀ 10.5, ਤੇ ਇੱਥੇ ਆਪਾਂ ਪੂਰਾ 10.5 ਤੇ ਨਿਸ਼ਾਨ ਲਾਵਾਂਗੇ। ਠੀਕ ਹੈ ਜੀ। ਇਸ ਤੋਂ ਬਾਅਦ ਇਹਨਾਂ ਨਿਸ਼ਾਨਾਂ ਨੂੰ ਆਪਸ ਵਿੱਚ ਇਸ ਤਰੀਕੇ ਨਾਲ ਮਿਲਾ ਦਿਆਂਗੇ ਆਪਾਂ, ਇਸ ਤਰ੍ਹਾਂ, ਇਸ ਤਰ੍ਹਾਂ ਜੀ। ਜਦੋਂ ਆਪਣੇ ਸੂਟ ਦੇ ਵਿੱਚ ਪਲੇਟਾਂ ਪੈ ਜਾਂਦੀਆਂ ਜੀ, ਇਹ ਫਿਟਿੰਗ ਦੇ ਨਿਸ਼ਾਨ ਆਪਾਂ ਨੂੰ ਦੁਬਾਰਾ ਲਾਉਣੇ ਪੈਂਦੇ ਆ, ਕਿਉਂਕਿ ਇੱਥੋਂ ਕੱਪੜਾ ਜਿਹੜਾ ਪਲੇਟ ਵਿੱਚ ਆ ਜਾਂਦਾ। ਇਸ ਤੋਂ ਬਾਅਦ ਆਹ ਵਾਲੇ ਨਿਸ਼ਾਨ ਆਪਾਂ ਨੂੰ ਦੁਬਾਰਾ ਲਾਉਣੇ ਪੈਂਦੇ ਆ ਜੀ। ਤੇ ਇਸ ਤੋਂ ਬਾਅਦ 2-2 ਇੰਚ ਸਾਈਡ ਤੇ ਐਕਸਟਰਾ ਕੱਪੜਾ ਛੱਡ ਕੇ ਆਪਾਂ ਬਾਕੀ ਕੱਪੜੇ ਨੂੰ ਕਰ ਦਿਆਂਗੇ ਜੀ ਕਟਿੰਗ। ਠੀਕ ਹੈ ਜੀ। ਤੇ ਹਿੱਪ ਦੇ ਨਿਸ਼ਾਨ ਦੇ ਕੱਟ ਜ਼ਰੂਰ ਲਾਉਣੇ ਜੀ ਇੱਥੇ ਤੁਸੀਂ। ਜਦੋਂ ਤੁਸੀਂ ਆਹ ਨਿਸ਼ਾਨ ਨਹੀਂ ਲਾਉਂਦੇ, ਇਹਦੇ ਨਾਲ ਵੀ ਤੁਹਾਡਾ ਫਰੰਟ ਵਾਲਾ ਗਲਾ ਬੈਕ ਨੂੰ ਚਲੇ ਜਾਂਦਾ ਹੈ। ਇਸ ਲਈ ਤੁਸੀਂ ਆਹ ਵਾਲੇ ਹਿੱਪ ਵਾਲੇ ਨਿਸ਼ਾਨ ਕੱਟ ਦੇ ਜ਼ਰੂਰ ਲਾਉਣੇ ਆ ਜੀ। ਇਹਦੇ ਨਾਲ ਹੀ ਉੱਪਰਲੀ ਫਿਟਿੰਗ ਦੇ ਸਾਰੇ ਆਪਣੇ ਸਿਲਾਈ ਲੱਗਦੀ ਹੈ ਜੀ। ਇਸ ਤੋਂ ਬਾਅਦ ਆਪਾਂ ਦੋਨੋਂ ਪੱਲੇ ਚੱਕਾਂਗੇ ਤੇ ਬੈਕ ਗਲੇ ਦੀ, ਬੈਕ ਮੋਢੇ ਦੀ ਗੁਲਾਈ ਪਾਵਾਂਗੇ। ਇਸ ਤੋਂ ਬਾਅਦ ਆਪਾਂ ਅੱਧਾ ਇੰਚ ਉੱਪਰ ਤੀਰੇ ਦੀ ਕਾਟ ਪਾਵਾਂਗੇ। ਇਹ ਵੀ ਸਿਰਫ ਉੱਪਰਲਾ ਪੱਲੇ ਚੱਕਣਾ ਆਪਾਂ। ਇਸ ਤੋਂ ਬਾਅਦ ਆਪਾਂ ਉੱਪਰਲਾ ਪੱਲਾ ਚੱਕਾਂਗੇ ਤੇ ਮੋਢੇ ਦੀ ਗੁਲਾਈ ਦੀ ਨਿਸ਼ਾਨ ਦੀ ਕਟਿੰਗ ਕਰਾਂਗੇ। ਸਾਰੀ ਕੁੜਤੀ ਦੀ ਕਟਿੰਗ ਹੋ ਗਈ ਆ। ਇਸ ਤੋਂ ਬਾਅਦ ਆਪਾਂ ਪਲੇਟਾਂ ਦੇ ਨਿਸ਼ਾਨ ਲਾਵਾਂਗੇ। ਇਹਨਾਂ ਦੀ ਪਲੇਟ ਜਿਹੜੀ ਹੈਗੀ ਹੈ ਜੀ 11.5 ਤੇ ਤਿਆਰ ਹੈ। ਇਹਨਾਂ ਦੀ ਪਲੇਟ ਜਿਹੜੀ ਹੈਗੀ ਤਿਆਰ 11.5 ਤੇ ਤਿਆਰ ਹੈ ਜੀ ਇਹਨਾਂ ਦੀ ਪਲੇਟ। ਤੇ ਆਪਾਂ ਲਾਵਾਂਗੇ 12 ਇੰਚ ਤੇ। ਅੱਧਾ ਇੰਚ ਆਪਣਾ ਉੱਪਰ ਸਿਲਾਈ ਚ ਆ ਜਾਊਗਾ। ਤੇ ਲੰਬਾਈ ਆਪਾਂ ਲਾਉਣੀ ਹੈ ਜੀ 7 ਇੰਚ। ਜੇ ਤੁਹਾਡੇ ਸੂਟ ਦੀ ਫਿਟਿੰਗ ਹੈਵੀ ਹੈ, ਤੁਸੀਂ ਇਹ ਨਿਸ਼ਾਨ 6 ਇੰਚ ਤੇ ਲਾ ਸਕਦੇ ਆ ਪਲੇਟ ਦੀ ਲੰਬਾਈ ਦਾ। ਠੀਕ ਹੈ ਜੀ। ਤੇ ਇਸ ਤੋਂ ਬਾਅਦ ਆਪਾਂ ਇਹ ਚੌੜਾਈ ਰੱਖਾਂਗੇ ਜੀ 3 ਇੰਚ। ਆਹ ਗੈਪ ਜਿਹੜਾ ਰੱਖਿਆ ਜੀ ਆਪਾਂ 3 ਇੰਚ ਦਾ ਰੱਖਿਆ ਇੱਥੋਂ। ਠੀਕ ਹੈ ਜੀ। ਇਸ ਤੋਂ ਬਾਅਦ ਇਹ ਵਾਲੀ ਪਲੇਟ ਆ ਗਈ ਜੀ ਆਪਣੀ ਕਮਰ ਵਾਲੀ। ਇਸ ਜਿੱਥੇ ਆਪਾਂ ਕਮਰ ਦਾ ਨਿਸ਼ਾਨ ਲਾਇਆ ਉੱਥੋਂ ਤੀਕ ਗੈਪ ਰੱਖਾਂਗੇ ਜੀ ਆਪਾਂ ਇਹਨਾਂ ਦਾ 2 ਇੰਚ।
ਠੀਕ ਹੈ ਜੀ। ਇਸ ਤੋਂ ਬਾਅਦ ਆਪਾਂ ਮੋਢੇ ਵਾਲੀ ਪਲੇਟ ਦਾ ਨਿਸ਼ਾਨ ਲਾਵਾਂਗੇ। ਇੱਥੋਂ ਇੰਚੀ ਟੇਪ ਰੱਖਾਂਗੇ ਜੀ ਤੇ ਮੋਢੇ ਦੇ ਜਿਹੜੇ ਆਪਾਂ ਇੱਥੇ ਆਪਾਂ 7 ਇੰਚ ਦਾ ਨਿਸ਼ਾਨ ਲਾਇਆ ਸੀ, ਇੱਥੋਂ ਤੱਕ ਲੈ ਕੇ ਆਵਾਂਗੇ ਜੀ ਤੇ ਗੈਪ ਰੱਖਾਂਗੇ ਇਹਦਾ ਵੀ ਆਪਾਂ 2 ਇੰਚ। ਠੀਕ ਹੈ ਜੀ। ਫਰੰਟ ਸੂਟ ਦੇ ਆਪਣੇ ਸਾਰੇ ਨਿਸ਼ਾਨ ਲੱਗ ਗਏ ਜੀ। ਇਸ ਤੋਂ ਬਾਅਦ ਇਹ ਨਿਸ਼ਾਨਾਂ ਨੂੰ ਆਪਾਂ ਦੂਸਰੇ ਪਾਸੇ ਕੱਢ ਦਿਆਂਗੇ। ਤੁਸੀਂ ਇਸ ਤਰੀਕੇ ਨਾਲ ਕੈਂਚੀ ਨਾਲ ਦੂਸਰੇ ਪਾਸੇ ਨਿਸ਼ਾਨ ਕੱਢ ਸਕਦੇ ਹੋ ਇਸ ਤਰ੍ਹਾਂ। ਤੋਂ ਬਾਅਦ ਬੈਕ ਵਾਲੇ ਪਾਸੇ ਪਲੇਟਾਂ ਦੇ ਨਿਸ਼ਾਨ ਲਾਵਾਂਗੇ ਆਪਾਂ। ਇਹ ਵੀ ਆਪਣੀ ਪਲੇਟ ਹੈਗੀ ਜੀ 11.5 ਦੇ ਤਿਆਰ ਤੇ ਆਪਾਂ 12 ਤੇ ਨਿਸ਼ਾਨ ਲਾਉਣਾ। ਠੀਕ ਹੈ ਜੀ। ਤੇ ਲੰਬਾਈ ਰੱਖਣੀ ਆਪਾਂ 7 ਇੰਚ, ਚੌੜਾਈ ਰੱਖਾਂਗੇ ਆਪਾਂ 3 ਇੰਚ, ਇੱਥੋਂ ਵੀ 3 ਇੰਚ। ਇਹ ਹੋ ਗਈ ਆਪਣੀ ਬੈਕ ਵਾਲੀ ਪਲੇਟ ਦੇ ਨਿਸ਼ਾਨ। ਬੈਕ ਵਾਲੀ ਪਲੇਟ ਸਿੱਧੀਆਂ ਪਲੇਟਾਂ ਹੀ ਪੈਂਦੀਆਂ ਜੀ, ਦੂਸਰੀਆਂ ਪਲੇਟਾਂ ਨਹੀਂ ਪੈਂਦੀਆਂ। ਇਸ ਤੋਂ ਬਾਅਦ ਆਪਾਂ ਕਰਾਂਗੇ ਗਲੇ ਦੀ ਕਟਿੰਗ। ਜਦੋਂ ਤੁਸੀਂ ਬੈਕ ਗਲੇ ਦੀ ਕਟਿੰਗ ਕਰਨੀ ਹੈ, ਤੁਸੀਂ ਆਹ ਕੱਪੜਾ ਬਿਲਕੁਲ ਬਰਾਬਰ ਬਰਾਬਰ ਕਰਨਾ, ਸਾਈਡ ਤੋਂ ਵੱਧ ਘੱਟ ਕੱਪੜਾ ਆਪਣਾ ਨਹੀਂ ਹੋਣਾ ਚਾਹੀਦਾ ਇਹ। ਤੇ ਜੇ ਆਪਣਾ ਕੱਪੜਾ ਵੱਧ ਘੱਟ ਹੋ ਗਿਆ ਜੀ, ਫਿਰ ਆਪਣਾ ਗਲਾ ਇੱਕ ਪਾਸੇ ਕਟਿੰਗ ਹੋ ਜਾਊਗਾ, ਸੈਂਟਰ 'ਚ ਗਲਾ ਕਟਿੰਗ ਨਹੀਂ ਹੋਣਾ। ਇਹਨਾਂ ਦਾ ਬੈਕ ਗਲਾ ਹੈਗਾ ਜੀ 5.5 ਇੰਚ ਤਿਆਰ। ਆਪਾਂ ਪੂਰਾ 5.5 ਇੰਚ ਤੇ ਹੀ ਨਿਸ਼ਾਨ ਲਾਵਾਂਗੇ। ਇਹ ਆਪਾਂ ਨਿਸ਼ਾਨ ਵੱਧ ਨਹੀਂ ਲਾਉਣਾ ਗਲੇ ਤੋਂ ਤਿਆਰ ਤੋਂ, ਕਿਉਂਕਿ ਜਿਹੜਾ ਆਪਾਂ 5.5 ਇੰਚ ਗਲਾ ਤਿਆਰ ਲਾਇਆ ਜੀ, ਦੇਖੋ ਜੇ ਆਪਾਂ ਕਹੀਏ ਅੱਧਾ ਇੰਚ ਉੱਪਰ ਆਪਣਾ ਸਿਲਾਈ 'ਚ ਆ ਜਾਊਗਾ ਤਾਂ 5 ਰਹਿ ਜਾਊਗਾ, ਨਹੀਂ ਜੀ, ਅੱਧਾ ਇੰਚ ਨੀਚੇ ਵੀ ਆਪਣਾ ਸਿਲਾਈ ਜ਼ਰੂਰ ਆਊਗੀ। ਜਦੋਂ ਆਪਾਂ ਰੇਬ ਟਾਕੀ ਜੜਦੇ ਹਾਂ, ਅੱਧੇ ਅੱਧੇ ਇੰਚ ਦੀ ਸਿਲਾਈ ਜ਼ਰੂਰ ਲੱਗਦੀ ਹੈ। ਇਸ ਲਈ ਆਪਾਂ ਪੂਰਾ ਤਿਆਰ ਗਲਾ ਜਿੰਨਾ ਹੈਗਾ ਉੱਥੇ ਹੀ ਨਿਸ਼ਾਨ ਲਾਵਾਂਗੇ। ਤਿਆਰ ਗਲਾ ਆਪਣਾ 5.5 ਹੈ ਤੇ ਆਪਾਂ 5.5 ਤੇ ਹੀ ਨਿਸ਼ਾਨ ਲਾਇਆ। ਤੇ ਇਹਦੀ ਚੌੜਾਈ ਰੱਖਾਂਗੇ ਜੀ ਆਪਾਂ 2.25। ਤੁਸੀਂ ਬੈਕ ਗਲੇ ਦੀ ਚੌੜਾਈ ਹਮੇਸ਼ਾ 2.25 ਹੀ ਰੱਖਣੀ ਹੈ। ਜੇ ਪਤਲੀ ਭੈਣ ਦਾ ਸੂਟ ਤੁਸੀਂ ਕਟਿੰਗ ਕਰਦੇ ਆ ਤਾਂ ਇਹ ਚੌੜਾਈ ਤੁਸੀਂ 2 ਇੰਚ ਦੀ ਰੱਖ ਸਕਦੇ ਆ ਤੇ 2.5 ਇੰਚ ਦੀ ਤੁਸੀਂ ਚੌੜਾਈ ਨਹੀਂ ਰੱਖਣੀ ਜੀ। ਜੇ ਤੁਸੀਂ 2.5 ਇੰਚ ਦੀ ਚੌੜਾਈ ਰੱਖੋਗੇ, ਤੁਹਾਡਾ ਗਲਾ 3 ਇੰਚ ਦਾ ਬਣ ਜਾਊਗਾ ਜੀ, ਤਾਂ ਤੁਹਾਡੇ ਮੋਢੇ ਡਿੱਗਣ ਲੱਗ ਜਾਣਗੇ। ਇਸ ਤੋਂ ਬਾਅਦ ਇਹਦੀ ਆਪਾਂ ਗੁਲਾਈ ਪਾ ਕੇ ਇਸ ਤਰੀਕੇ ਨਾਲ ਗਲਾ ਕਟਿੰਗ ਕਰ ਦਿਆਂਗੇ। ਠੀਕ ਹੈ ਜੀ। ਲਓ ਜੀ, ਆਪਣਾ ਗਲਾ ਕਟਿੰਗ ਹੋ ਗਿਆ ਤੇ ਆਪਣੇ ਸਾਰੇ ਸੂਟ ਦੀ ਕਟਿੰਗ ਹੋ ਗਈ ਹੈ ਜੀ। ਬਹੁਤ ਹੀ ਈਜ਼ੀ ਤਰੀਕਾ ਹੈ ਸੂਟ ਕਟਿੰਗ ਕਰਨ ਦਾ। 10 ਮਿੰਟ ਲਾ ਦੇ ਤੁਸੀਂ ਸੂਟ ਕਟਿੰਗ ਕਰਨ 'ਚ ਜੀ ਤੁਹਾਡਾ, ਜੇ ਤੁਹਾਡੇ ਸਾਰੇ ਕਰੀਜਾ ਕਰੂਜਾ ਪਾ ਕੇ ਕੱਪੜਾ ਸੈੱਟ ਕਰਕੇ ਰੱਖਿਆ ਹੋਵੇ ਤੇ ਸਿਰਫ 10 ਮਿੰਟ ਹੀ ਲੱਗਦੇ ਸੂਟ ਕਟਿੰਗ ਕਰਨ ਦਾ। ਹਾਂਜੀ ਫਰੈਂਡ, ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਬਾਏ ਬਾਏ, ਰੱਬ ਰਾਖਾ।